ਦੋਸਤੋ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ Chandigarh ਪੰਜਾਬ ਅਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਹੈ ਅਤੇ ਇੱਥੇ ਵੱਡੇ ਵੱਡੇ ਦਫ਼ਤਰ ਵੀ ਨੇ ਅਤੇ ਇੱਥੇ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਹਾਈ ਕੋਰਟ ਵੀ ਹੈ ਅਤੇ ਇਸੇ ਕਰਕੇ ਪੰਜਾਬ ਅਤੇ ਹਰਿਆਣਾ ਤੋਂ ਬਹੁਤ ਸਾਰੇ ਲੋਕ ਹਰ ਰੋਜ਼ Chandigarh ਆਉਂਦੇ ਨੇ। ਕਈਆਂ ਦੇ ਕਈ ਦਫ਼ਤਰੀ ਕੰਮਕਾਜ ਹੁੰਦੇ ਨੇ, ਕਈ ਹਾਈ ਕੋਰਟ ਆਉਂਦੇ ਨੇ, ਕਈ Chandigarh ਘੁੰਮਣ ਆਉਂਦੇ ਨੇ, ਕਿਉਂਕਿ Chandigarh ਇੱਕ ਬਹੁਤ ਹੀ ਜਾਣਿਆ ਪਹਿਚਾਣਿਆ ਨਾਮੀ ਸ਼ਹਿਰ ਹੈ ਪੂਰੀ ਦੁਨੀਆ ਦੇ ਵਿੱਚ, ਖਾਸ ਕਰਕੇ ਇੰਡੀਆ ਦੇ ਵਿੱਚ। ਇਸ ਨੂੰ ਸਿਟੀ ਬਿਊਟੀਫੁਲ ਵੀ ਕਿਹਾ ਜਾਂਦਾ ਹੈ, ਗਰੀਨ ਸਿਟੀ ਵੀ ਕਿਹਾ ਜਾਂਦਾ ਹੈ ਅਤੇ ਸਾਫ਼ ਸੁਥਰਾ ਸ਼ਹਿਰ ਵੀ ਮੰਨਿਆ ਜਾਂਦਾ ਹੈ। ਅਤੇ ਇੱਕ ਹੋਰ ਗੱਲ ਕਿ ਇੱਥੇ ਦੇ ਜਿਹੜੇ ਰੂਲਜ਼ ਨੇ, ਖਾਸ ਕਰਕੇ ਜਿਹੜੇ ਟ੍ਰੈਫਿਕ ਰੂਲਜ਼ ਨੇ, ਨਿਯਮ ਨੇ, ਉਹ ਵੀ ਕਾਫੀ ਸਖਤ ਮੰਨੇ ਜਾਂਦੇ ਨੇ। ਇਸੇ ਕਰਕੇ ਜਦੋਂ ਕਈ ਯਾਰ ਦੋਸਤ ਮਿੱਤਰ Chandigarh ਆਉਂਦੇ ਨੇ, ਖਾਸ ਕਰਕੇ ਪੰਜਾਬ ਤੋਂ, ਹਰਿਆਣੇ ਤੋਂ ਜਾਂ ਆਲੇ ਦੁਆਲੇ ਦੀਆਂ ਸਟੇਟਾਂ ਤੋਂ, ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਉੱਥੇ ਦੇ ਟ੍ਰੈਫਿਕ ਰੂਲਜ਼ ਨੇ, ਜਿਹੜੇ ਨਿਯਮ ਨੇ, ਉਹ ਕਾਫੀ ਸਖਤ ਨੇ। ਕਈ ਵਾਰੀ ਤਾਂ ਉਹ ਡਰਦੇ ਮਾਰੇ ਗੱਡੀਆਂ ਲੈ ਕੇ ਨਹੀਂ ਆਉਂਦੇ, ਜੇ ਲੈ ਕੇ ਵੀ ਆਉਂਦੇ ਨੇ, ਕਈ ਯਾਰ ਦੋਸਤ ਮਿੱਤਰ ਤਾਂ ਮੋਹਾਲੀ ਖੜ੍ਹੀ ਕਰ ਦਿੰਦੇ ਨੇ, ਕਈ ਜੀਰਕਪੁਰ ਖੜ੍ਹੀ ਕਰ ਦਿੰਦੇ ਨੇ। ਉਹਨਾਂ ਨੂੰ ਇਸ ਗੱਲ ਦਾ ਡਰ ਹੁੰਦਾ ਕਿ ਸਾਡਾ ਚਲਾਨ ਹੋ ਜਾਊਗਾ, ਕਿਉਂਕਿ Chandigarh ਦੇ ਵਿੱਚ ਅਸੀਂ ਦੇਖਦੇ ਹਾਂ ਜਗ੍ਹਾ ਜਗ੍ਹਾ 'ਤੇ ਟ੍ਰੈਫਿਕ ਪੁਲਿਸ ਹੁੰਦੀ ਹੈ। ਜੇ ਕੋਈ ਬਾਹਰ ਦਾ ਨੰਬਰ ਖਾਸ ਕਰਕੇ ਜਦੋਂ ਕੋਈ ਗੱਡੀ ਲੈ ਕੇ ਆਉਂਦਾ ਤਾਂ ਫਿਰ ਉਸ ਨੂੰ ਰੋਕ ਲਿਆ ਜਾਂਦਾ, ਡਾਕੂਮੈਂਟ ਚੈੱਕ ਕੀਤੇ ਜਾਂਦੇ ਨੇ। ਕਈ ਵਾਰੀ ਕੋਈ ਨਾ ਕੋਈ ਕਮੀ ਤਾਂ ਕਿਤੇ ਨਾ ਕਿਤੇ ਹੁੰਦੀ ਹੈ, ਜਾਂ ਫਿਰ ਕਈ ਵਾਰੀ ਕਈ ਯਾਰ ਦੋਸਤ ਮਿੱਤਰ ਓਵਰ ਸਪੀਡ ਹੁੰਦੇ ਨੇ, ਜਾਂ ਕਈ ਰੈੱਡ red light ਹੈ ਜਿਹੜੀ ਉਹ ਕ੍ਰੋਸ ਕਰ ਲੈਂਦੇ ਨੇ, ਜਾਂ ਕੋਈ ਰੋਂਗ ਪਾਰਕਿੰਗ ਕਰ ਦਿੰਦਾ, ਜਾਂ ਕੋਈ ਗਲਤ ਸਾਈਡ ਜਾ ਰਿਹਾ ਹੁੰਦਾ, ਜਾਂ ਕੋਈ ਕਈ ਵਾਰੀ ਹੋਰ ਕਿਤੇ ਗਲਤੀ ਹੁੰਦੀ ਹੈ, ਇਸ ਕਰਕੇ ਉਹਨਾਂ ਦਾ ਚਲਾਨ ਹੋ ਜਾਂਦਾ। ਇਸੇ ਕਰਕੇ ਬਹੁਤ ਸਾਰੇ ਯਾਰ ਦੋਸਤ ਮਿੱਤਰ ਇਸ ਗੱਲ ਤੋਂ ਡਰਦੇ ਹੁੰਦੇ ਨੇ ਕਿ ਸਾਡਾ ਚਲਾਨ ਹੋ ਜਾਊਗਾ। ਜੇ Chandigarh ਆ ਵੀ ਜਾਂਦੇ ਨੇ ਗੱਡੀ ਲੈ ਕੇ, ਤਾਂ ਜਿੰਨਾ ਟਾਈਮ Chandigarh ਤੋਂ ਨਿਕਲਦੇ ਨਹੀਂ, ਉਨਾ ਟਾਈਮ ਉਹਨਾਂ ਦੇ ਮਨ ਦੇ ਵਿੱਚ ਇਹ ਡਰ ਬਣਿਆ ਰਹਿੰਦਾ। ਪਰ ਹੁਣ ਉਹਨਾਂ ਦੇ ਲਈ ਇੱਕ ਖੁਸ਼ਖਬਰੀ ਇਹ ਹੈ ਕਿ ਜਿਹੜੀ ਹੁਣ Chandigarh ਦੇ ਵਿੱਚ ਟ੍ਰੈਫਿਕ ਪੁਲਿਸ ਹੈ, ਜਿਹੜੇ ਟ੍ਰੈਫਿਕ ਪੁਲਿਸ ਦੇ ਵਿੱਚ ਜਵਾਨ ਨੇ, ਪੁਲਿਸ ਵਾਲੇ ਨੇ, ਉਹ ਹੁਣ ਕੋਈ ਵੀ ਗੱਡੀ ਨਹੀਂ ਰੋਕ ਸਕਣਗੇ। ਜੇਕਰ ਕੋਈ ਗੱਡੀ ਉਹਨਾਂ ਨੇ ਰੋਕੀ ਤਾਂ ਪੁਲਿਸ ਦੇ ਅਧਿਕਾਰੀਆਂ 'ਤੇ, ਜਵਾਨਾਂ 'ਤੇ ਸਖਤ ਕਾਰਵਾਈ ਹੋਊਗੀ। ਇਹ ਹੁਕਮ ਸੀਨੀਅਰ ਅਫਸਰ ਨੇ ਜਿਹੜੇ ਉਹਨਾਂ ਨੇ ਸੋਮਵਾਰ ਨੂੰ ਜਾਰੀ ਕੀਤੇ ਨੇ। ਮੰਡੇ ਵਾਲੇ ਦਿਨ ਇੱਕ ਮੀਟਿੰਗ ਹੋਈ, ਉਸ ਦੇ ਵਿੱਚ ਇਹ ਡਿਸੀਜਨ ਲਿਆ ਗਿਆ, ਫੈਸਲਾ ਲਿਆ ਗਿਆ। ਟ੍ਰੈਫਿਕ ਲਾਈਟਾਂ ਨੇ ਜਿਹੜੀਆਂ ਬੱਤੀਆਂ ਨੇ, ਜਿਹੜੇ ਪੁਆਇੰਟ ਬਣੇ ਹੋਏ ਨੇ ਉਹਨਾਂ 'ਤੇ, ਜਿਹੜੇ ਚੁਰਾਹੇ ਬਣੇ ਹੋਏ ਨੇ, ਸਰਕਲ ਜੇ ਬਣੇ ਹੋਏ ਨੇ, ਉਹਨਾਂ 'ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਪੁਲਿਸ ਕਰਮਚਾਰੀ ਨੇ ਉਹ ਤਾਇਨਾਤ ਹੁੰਦੇ ਨੇ।
ਉਹ ਸਿਰਫ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਹੀ ਹੁਣ ਹਾਜ਼ਰ ਹੋਣਗੇ। ਜਿਵੇਂ ਪਹਿਲਾਂ ਚਲਾਨ ਕੱਟ ਦਿੰਦੇ ਸੀ ਘੇਰ ਕੇ, ਰੋਕ ਕੇ, ਉਸ ਤਰ੍ਹਾਂ ਨਹੀਂ ਕਰਨਗੇ। ਅਤੇ ਇਸ ਤੋਂ ਇਲਾਵਾ ਪੁਲਿਸ ਕਰਮੀ ਕਿਸੇ ਵੀ ਗੱਡੀ ਦਾ ਚਲਾਨ ਨਹੀਂ ਕਰਨਗੇ ਅਤੇ ਨਾ ਹੀ ਰੋਕਣਗੇ। ਜਿਹੜੇ ਡੀ ਜੀ ਪੀ ਸਾਗਰਪ੍ਰੀਤ ਹੁੱਡਾ ਨੇ, ਉਹਨਾਂ ਨੇ ਸੋਮਵਾਰ ਸ਼ਾਮ ਨੂੰ ਸੈਕਟਰ ਨੌਂ ਦੇ ਵਿੱਚ ਜਿਹੜਾ ਪੁਲਿਸ ਹੈੱਡਕੁਆਟਰ ਹੈ, ਉੱਥੇ ਆਈ ਪੀ ਐਸ ਜਿਹੜੇ ਆਫੀਸਰ ਨੇ ਉਹਨਾਂ ਦੇ ਨਾਲ ਬੈਠਕ ਕੀਤੀ, ਮੀਟਿੰਗ ਕੀਤੀ ਅਤੇ ਬੈਠਕ ਦੇ ਵਿੱਚ ਡੀ ਜੀ ਪੀ ਸਾਹਿਬ ਨੇ ਸਾਰੇ ਆਈ ਪੀ ਐਸ ਆਫੀਸਰ ਨੇ ਜਿਹੜੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ। ਅਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਟ੍ਰੈਫਿਕ ਵਿੰਗ ਦੇ ਵਿੱਚ ਇੱਕ ਮੈਸੇਜ ਜਿਹੜਾ ਆਇਆ, ਸੰਦੇਸ਼ ਆਇਆ ਕਿ ਕੋਈ ਵੀ ਟ੍ਰੈਫਿਕ ਪੁਲਿਸ ਨੌਜਵਾਨ ਜਿਹੜਾ ਪੁਲਿਸ ਕਰਮਚਾਰੀ ਹੈ, ਉਹ ਸ਼ਹਿਰ ਦੇ ਵਿੱਚ ਕਿਸੇ ਵੀ ਗੱਡੀ ਨੂੰ ਨਹੀਂ ਰੋਕੂਗਾ। Chandigarh Traffic ਵਿੰਗ ਦੇ ਜਵਾਨਾਂ ਨੇ ਡੀ ਜੀ ਪੀ ਸੁਰਿੰਦਰ ਜਾਦਵ ਦੇ ਤਬਾਦਲੇ ਤੋਂ ਬਾਅਦ ਦੂਜੇ ਸੂਬਿਆਂ ਦੀਆਂ ਗੱਡੀਆਂ ਰੋਕ ਕੇ ਚਲਾਨ ਦੇ ਬਦਲੇ ਵਸੂਲੀ ਦੇ ਦੋਸ਼ ਲੱਗੇ ਸੀਗੇ। ਰੁਪਏ ਲੈਣ ਦੇ ਅਤੇ ਬਦਤਮੀਜ਼ੀ ਦੀਆਂ ਕਈ ਵੀਡੀਓਜ਼ ਵਾਇਰਲ ਹੋਈਆਂ ਸੋਸ਼ਲ ਮੀਡੀਆ 'ਤੇ। ਇੰਨਾ ਹੀ ਨਹੀਂ, ਕੁਝ ਦਿਨ ਪਹਿਲਾਂ ਟ੍ਰੈਫਿਕ ਵਿੰਗ ਦਾ ਇੱਕ ਪੁਲਿਸ ਕਰਮਚਾਰੀ ਕਾਂਸਟੇਬਲ ਪੰਜ ਸੌ ਰੁਪਏ ਦੀ ਰਿਸ਼ਵਤ ਲੈਂਦਾ ਹੋਇਆ ਵੀ ਵੀਡੀਓ ਦੇ ਵਿੱਚ ਕੈਦ ਹੋ ਗਿਆ ਸੀਗਾ। ਸੀਨੀਅਰ ਅਫਸਰਾਂ ਨੇ ਉਸ ਨੂੰ ਮੁਅੱਤਲ ਕਰ ਦਿੱਤਾ ਅਤੇ ਵਿਭਾਗੀ ਜਾਂਚ ਹੈ ਜਿਹੜੀ ਉਹ ਉਸ ਦੇ ਖਿਲਾਫ ਚੱਲ ਰਹੀ ਹੈ। ਪੰਜਾਬ ਅਤੇ ਹਰਿਆਣਾ ਦੀਆਂ ਗੱਡੀਆਂ ਰੋਕ ਕੇ ਚਲਾਨ ਕਰਨ ਦਾ ਜਿਹੜਾ ਇਹ ਮਾਮਲਾ ਹੈ, ਉਹ ਪ੍ਰਸ਼ਾਸਨ ਦੇ ਕੋਲ ਪਹੁੰਚਿਆ, ਡੀ ਜੀ ਪੀ ਦੇ ਕੋਲ ਪਹੁੰਚਿਆ ਅਤੇ ਦੂਜੇ ਸੂਬਿਆਂ ਦੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਸੀ ਉਹਨਾਂ ਨੂੰ ਰੁਕਵਾਉਣ ਦੇ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਜਾਂਚ ਦੇ ਵਿੱਚ ਇਹ ਪਾਇਆ ਗਿਆ ਕਿ ਪੁਲਿਸ ਜਿਹੜੇ ਕਰਮਚਾਰੀ ਨੇ ਉਹ Chandigarh ਆਉਣ ਵਾਲੀਆਂ ਦੂਜੇ ਸੂਬਿਆਂ ਦੀਆਂ ਗੱਡੀਆਂ ਨੂੰ ਰੋਕ ਕੇ ਉਹਨਾਂ ਦੇ ਚਾਲਕਾਂ ਨੂੰ, ਡਰਾਈਵਰਾਂ ਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਦਾ ਚਲਾਨ ਕਰਦੇ ਨੇ। ਟ੍ਰੈਫਿਕ ਪੁਲਿਸ ਸੂਤਰਾਂ ਦੇ ਅਨੁਸਾਰ Chandigarh ਦੇ ਵਿੱਚ ਐਂਟਰੀ ਪੁਆਇੰਟਾਂ 'ਤੇ, ਚੁਰਾਹਿਆਂ 'ਤੇ ਡਿਊਟੀ ਲਾਉਣ ਦੇ ਲਈ ਪੁਲਿਸ ਜਵਾਨ ਬੋਲੀ ਤੱਕ ਲਗਾਉਂਦੇ ਸੀਗੇ। ਭਾਵ ਕਿ ਅਪਰੋਚ ਵਾਲਾ ਵਿਅਕਤੀ ਹੀ ਜਿਹੜੇ ਚੌਂਕ ਹੁੰਦੇ ਸੀਗੇ, ਲਾਈਟਾਂ ਹੁੰਦੀਆਂ ਸੀਗੀ, ਉੱਥੇ ਡਿਊਟੀ ਲਗਵਾਉਂਦਾ ਸੀਗਾ। ਕਈ ਵਾਰੀ ਪੈਸੇ ਦੇ ਕੇ, ਕਈ ਵਾਰੀ ਰਿਸ਼ਵਤ ਦੇ ਕੇ ਲੱਖਾਂ ਦੇ ਵਿੱਚ ਕਹਿੰਦੇ ਸੌਦਾ ਹੁੰਦਾ ਸੀਗਾ। ਇਹ ਜਿਹੜਾ ਸਾਰਾ ਖੇਲ ਹੈ ਉਹ ਮੁਨਸੀ ਸਟਾਫ ਵੱਲੋਂ ਕੀਤਾ ਜਾਂਦਾ ਸੀਗਾ। ਜਿਹੜੇ ਪੁਲਿਸ ਕਰਮਚਾਰੀ ਨੇ ਉਹ ਵੀਡੀਓ ਦੇ ਵਿੱਚ ਰੁਪਏ ਲੈਂਦੇ ਹੋਣ ਤੋਂ ਬਾਅਦ ਜਦੋਂ ਦਿਖੇ ਤਾਂ ਸੀਨੀਅਰ ਅਫਸਰਾਂ ਨੇ ਟ੍ਰੈਫਿਕ ਵਿੰਗ ਦੇ ਮੁਨਸੀ ਦਾ ਟਰਾਂਸਫਰ ਵੀ ਕਰ ਦਿੱਤਾ ਅਤੇ ਸ਼ਹਿਰ ਦੇ ਜਿਹੜੇ ਮੁੱਖ ਚੌਂਕ ਨੇ, ਮੁੱਖ ਲਾਈਟ ਪੁਆਇੰਟ ਨੇ, ਚੁਰਾਹੇ ਨੇ, ਉਹ ਹਾਈ ਟੈਕ ਸੀ ਸੀ ਟੀ ਵੀ ਕੈਮਰਿਆਂ ਦੇ ਨਾਲ ਕਵਰ ਨੇ। ਜਿਹੜੀ ਪੁਲਿਸ ਟੀਮ ਹੈ, ਉਹ ਸੀ ਸੀ ਟੀ ਵੀ ਕੈਮਰਿਆਂ ਦੇ ਨਾਲ ਚਲਾਨ ਕੱਟੂਗੀ, ਪਰ ਜਿਵੇਂ ਹੁਣ ਰੋਕ ਕੇ ਚਲਾਨ ਕੀਤਾ ਜਾਂਦਾ ਸੀ, ਉਸ ਤਰ੍ਹਾਂ ਚਲਾਨ ਨਹੀਂ ਹੋਣਗੇ। ਅਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਜਦੋਂ ਕੈਮਰੇ ਲੱਗੇ ਹੋਏ ਨੇ ਤਾਂ ਫਿਰ ਟ੍ਰੈਫਿਕ ਪੁਲਿਸ ਕਰਮਚਾਰੀ ਉੱਥੇ ਕਿਉਂ ਖੜ੍ਹੇ ਹੁੰਦੇ ਨੇ, ਕਿਉਂ ਚਲਾਨ ਕਰਦੇ ਨੇ? ਹਾਲਾਂਕਿ ਖੜ੍ਹੇ ਹੋਣਾ ਜ਼ਰੂਰੀ ਹੈ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ, ਜਾਂ ਕਈ ਵਾਰੀ ਕੋਈ ਹੋਰ ਐਮਰਜੈਂਸੀ ਹੋ ਜਾਂਦੀ ਹੈ, ਪਰ ਉਹਨਾਂ ਨੂੰ ਹੁਕਮ ਹੋਏ ਨੇ, ਦਿਸ਼ਾ ਨਿਰਦੇਸ਼ ਹੋਏ ਨੇ ਕਿ ਉਹ ਚਲਾਨ ਨਹੀਂ ਕੱਟਣਗੇ। ਗੱਡੀਆਂ ਨੂੰ ਘੇਰ ਕੇ, ਰੋਕ ਕੇ ਟ੍ਰੈਫਿਕ ਜਾਮ ਹੁੰਦੀ ਹੈ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਅਤੇ ਕਈ ਵਾਰੀ ਘਪਲੇ ਵੀ ਹੁੰਦੇ ਨੇ ਅਤੇ ਕਈ ਵਾਰੀ ਫਿਰ ਇਨਸਲਟ ਵੀ ਹੋ ਜਾਂਦੀ ਹੈ ਜਦੋਂ ਕੋਈ ਕਿਸੇ ਦੀ ਵੀਡੀਓ ਬਣ ਜਾਂਦੀ ਹੈ। Chandigarh ਇੱਕ ਸਮਾਰਟ ਸਿਟੀ ਹੈ। ਇੱਥੇ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਕੁੱਲ ਇਕੱਤੀ ਸੌ ਤੀਹ ਸੀ ਸੀ ਟੀ ਵੀ ਕੈਮਰੇ ਲਗਾਏ ਗਏ ਨੇ। ਇਹਨਾਂ ਦੇ ਵਿੱਚੋਂ ਚੌਦਾਂ ਸੌ ਤੇਤੀ ਕੈਮਰੇ Chandigarh ਪੁਲਿਸ ਦੇ ਨੇ। ਚਾਲੀ ਜੰਕਸ਼ਨਾਂ 'ਤੇ ਲੱਗੇ ਹੋਏ ਇੱਕ ਹਜ਼ਾਰ ਪੰਦਰਾਂ I T M S ਕੈਮਰਿਆਂ ਵਿੱਚੋਂ ਇੱਕ ਸੌ ਉਣਾਹਠ ਕੈਮਰੇ red light ਉਲੰਘਣਾ ਦਾ ਪਤਾ ਕਰਨ ਦੇ ਲਈ ਲਗਾਏ ਗਏ ਨੇ। ਜੋ ਲਾਲ ਬੱਤੀ ਪਾਰ ਕਰਦੇ ਨੇ ਜਾਂ ਜੈਬਰਾ ਕ੍ਰੋਸਿੰਗ 'ਤੇ ਰੁਕਣ ਵਾਲੇ ਹੁੰਦੇ ਨੇ, ਉਹਨਾਂ ਦਾ ਚਲਾਨ ਇਹ ਕਰਦੇ ਨੇ ਕੈਮਰੇ। ਇਸੇ ਤਰ੍ਹਾਂ ਇੱਕ ਸੌ ਤਰੇਹਠ ਨਵੇਂ ਕਿਊ ਸਿਸਟਮ ਵੀ ਲਗਾਏ ਗਏ ਨੇ। ਟ੍ਰੈਫਿਕ ਨੂੰ ਹੋਰ ਵੀ ਬਿਹਤਰ ਢੰਗ ਦੇ ਨਾਲ ਨਿਯੰਤਰਣ ਕਰਨ ਦੇ ਲਈ, ਕੰਟਰੋਲ ਕਰਨ ਦੇ ਲਈ Chandigarh ਦੀ ਪੁਲਿਸ ਨੇ ਸ਼ਹਿਰ ਦੇ ਪ੍ਰਮੁੱਖ ਚੁਰਾਹਿਆਂ 'ਤੇ, ਜਿਹੜੇ ਮੁੱਖ ਪੁਆਇੰਟ ਨੇ, ਜਿੱਥੇ ਟ੍ਰੈਫਿਕ ਲਾਈਟਾਂ ਲੱਗੀਆਂ ਹੋਈਆਂ ਨੇ, ਜਿਹੜੇ ਸਰਕਲ ਜਿਹੇ ਬਣੇ ਹੋਏ ਨੇ, ਉੱਥੇ ਐਟੋਮੈਟਿਕ ਕਿਊ ਡਿਟੈਕਸ਼ਨ ਸਿਸਟਮ ਲੱਗੇ ਹੋਏ ਨੇ। ਹੁਣ ਜਿਹੜੀਆਂ ਟ੍ਰੈਫਿਕ ਲਾਈਟਾਂ ਨੇ, ਉਹ ਖੁਦ ਹੀ ਸੜਕਾਂ 'ਤੇ ਵਾਹਨਾਂ ਦੀ ਜਿਹੜੀ ਗਿਣਤੀ ਹੈ, ਕਾਰਾਂ ਦੀ, ਗੱਡੀਆਂ ਦੀ, ਮੋਟਰਾਂ ਦੀ, ਉਸ ਗਿਣਤੀ ਦੇ ਹਿਸਾਬ ਨਾਲ ਆਪਣੀ ਟਾਈਮਿੰਗ ਆਪ ਤੈਅ ਕਰਨਗੀਆਂ। ਕਹਿਣ ਤੋਂ ਭਾਵ ਕਿ ਐਟੋਮੈਟਿਕ ਹੋਏਗਾ ਸਾਰਾ ਕੁਝ। ਇਹ ਸਿਸਟਮ ਚਾਲੀ ਪ੍ਰਮੁੱਖ ਟ੍ਰੈਫਿਕ ਜੰਕਸ਼ਨਾਂ 'ਤੇ ਇੱਕ ਸੌ ਤਰੇਹਠ ਜਗ੍ਹਾ 'ਤੇ ਲਗਾਏ ਗਏ ਨੇ। ਇਸੇ ਕਰਕੇ ਦੋਸਤੋ, ਇਹ ਤੁਹਾਡੇ ਲਈ ਇੱਕ ਜ਼ਰੂਰੀ ਲੇਟੈਸਟ ਜਿਹੜੀ ਨਿਊਜ਼ ਸੀਗੀ, ਉਹ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਜੇ ਕਿ ਹੁਣ ਜਿਵੇਂ ਪਹਿਲਾਂ Chandigarh ਦੇ ਵਿੱਚ ਚਲਾਨ ਹੁੰਦੇ ਸੀਗੇ, ਹੁਣ ਉਸ ਤਰ੍ਹਾਂ ਨਹੀਂ ਹੋਣਗੇ। ਹੁਣ ਔਨਲਾਈਨ ਹੀ ਚਲਾਨ ਹੋਣਗੇ, ਆਫਲਾਈਨ ਨਹੀਂ ਹੋਣਗੇ।